ਸ੍ਰੀ ਚੰਦ ਤੇ ਲਖਮੀ ਚੰਦ ਨੇ ਵਿਰੋਧਤਾ ਕੀਤੀ। ਫਿਰ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ ਦਾਤੂ ਜੀ ਤੇ ਦਾਸੂ ਜੀ ਨੇ ਵਿਰੋਧਤਾ ਕੀਤੀ। ਫਿਰ ਜਦੋਂ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ ਫਿਰ ਮੋਹਨ ਜੀ ਤੇ ਮੋਹਰੀ ਜੀ ਨੇ ਵਿਰੋਧਤਾ ਕੀਤੀ। ਜਦੋਂ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ ਪ੍ਰਿਥੀ ਚੰਦ ਨੇ ਵਿਰੋਧਤਾ ਕੀਤੀ। ਇਸ ਤਰ੍ਹਾਂ ਸਾਧ ਜੀ ਇਹ ਵਿਰੋਧਤਾ ਚੱਲ ਰਹੀ ਆ ਰਹੀ ਹੈ, ਪਰ ਇਹ ਗੁਰਤਾ ਗੱਦੀ ਜੋ ਹੈ ਇਹ ਇਲਾਹੀ ਫਰਮਾਨ ਦੇ ਨਾਲ ਹੁੰਦੀ ਹੈ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਸੋ ਇਸ ਪ੍ਰਕਾਰ ਸਾਹਿਬ ਸ੍ਰੀ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਗੁਰਪੁਰਬ ਹੈ ਨਾ, ਉਹ ਸੰਸਾਰ ਤੋਂ ਵਾਪਸ ਜਾਣ ਲੱਗੇ ਹਨ ਤੇ ਉਹ ਵੀ ਪਰਖ ਕਰ ਰਹੇ ਹਨ ਕਿ ਸਾਡੇ ਤੋਂ ਬਾਅਦ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਕੌਣ ਬੈਠੇਗਾ, ਉਹਨਾਂ ਦੀ ਪਰਖ ਹੈ। ਸੋ ਦੋ ਤਿੰਨ ਬੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਜੋ ਸਾਡੇ ਤੇ ਪਰਉਪਕਾਰ ਕੀਤੇ ਹਨ ਤੇ ਫਿਰ ਆਪਣੀ ਪਰਖ ਦੇ ਅਨੁਸਾਰ ਆਪ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਬਖਸ਼ੀ ਹੈ। ਮੈਂ ਜਲਦੀ ਜਲਦੀ ਵਿੱਚ ਆਪ ਜੀ ਨੂੰ ਪੜ੍ਹਨ ਦਾ ਨਿਮਾਣਾ ਜਿਹਾ ਯਤਨ ਕਰਾਂਗਾ। ਅਮਰਦਾਸ ਭੱਲੇ ਤੀਜੀ ਪਾਤਸ਼ਾਹੀ, ਥਾਂ ਦਿੰਦੇ ਸੀ ਜਿਹੜੇ ਨਿਥਾਵਿਆਂ ਨੂੰ, ਜਿਹਦਾ ਕੋਈ ਨਾ ਹੋਵੇ ਜਹਾਨ ਅੰਦਰ, ਲੱਭ ਲੈਂਦੇ ਸੀ ਉਹਦੇ ਸਿਰ ਨਾਵਿਆਂ ਨੂੰ। ਸੇਵਾ ਸਿਮਰਨ ਤੇ ਤਿਆਗ ਦੀ ਮੂਰਤੀ ਸਨ ਗੁਰੂ ਅਮਰਦਾਸ ਜੀ, ਰੱਬੀ ਗਿਆਨ ਤੇ ਭਰੇ ਭੰਡਾਰ ਹੈ ਸੀ, ਸੰਗਤ ਪੰਗਤ ਤੇ ਲੰਗਰ ਦੀ ਰੀਤ ਤੋਰੀ, ਦੀਨ ਦੁਖੀ ਦਾ ਕਰਦੇ ਉਧਾਰ ਹੈ ਸੀ। ਸਤੀ ਪ੍ਰਥਾ ਦੇ ਬੰਧਨਾਂ ਤੋਂ ਮੁਕਤ ਕਰਕੇ ਬੜੇ ਸੁਧਾਰ ਕੀਤੇ ਨੇ ਗੁਰੂ ਅਮਰਦਾਸ ਜੀ ਨੇ, ਸਮਾਜ ਵਿੱਚ ਬੜਾ ਭਾਰੀ ਸੁਧਾਰ ਕੀਤਾ ਹੈ ਸਾਧ ਸੰਗਤ ਜੀ, ਜਿਸ ਦਾ ਕੋਈ ਅੰਤ ਨਹੀਂ ਹੈ। ਸਤੀ ਪ੍ਰਥਾ ਦੇ ਬੰਧਨਾਂ ਤੋਂ ਮੁਕਤ ਕਰਕੇ ਭਰਮਾਂ ਵਹਿਮਾਂ ਪਖੰਡਾਂ ਨੂੰ ਤੋੜਿਆ ਸੀ। ਸਦੀ ਸਦੀਆਂ ਸਦੀਆਂ ਤੋਂ ਜਿਹੜੀ ਗੁਲਾਮ ਹੈ ਸੀ, ਮਾਣ ਤਾਣ ਉਹਦਾ ਮੋੜਿਆ ਸੀ। ਸਾਧ ਸੰਗਤ ਜੀ ਇਤਨੇ ਕਰਕੇ ਨਾ ਫਿਰ ਮਹਾਰਾਜ ਹੁਣ ਵਾਪਸ ਜਾਣ ਲੱਗੇ ਹਨ ਤੇ ਪਰਖ ਕਰਨ ਲੱਗੇ ਹਨ, ਔਰ ਪਰਖ ਕਰਨ ਵਿੱਚ ਗੁਰੂ ਰਾਮਦਾਸ ਜੀ ਉਹਨਾਂ ਦੀ ਸੇਵਾ ਵਿੱਚ ਤੇ ਹਾਜ਼ਰ ਹਨ, ਪਰ ਗੁਰੂ ਰਾਮਦਾਸ ਜੀ ਜਦੋਂ ਇਸ ਬੱਚੇ ਨੂੰ ਦੇਖਦੇ ਹਨ, ਇਸ ਦੇ ਕੋਲ ਕੋਈ ਸਵਾਲ ਕਰਦੇ ਹਨ, ਅੱਗੋਂ ਗੁਰੂ ਰਾਮਦਾਸ ਜੀ ਬਚਪਨ ਵਿੱਚ ਕੀ ਜਵਾਬ ਦਿੰਦੇ ਹਨ, ਬਸ ਇਹ ਸਾਧ ਸੰਗਤ ਜੀ ਦੋ ਦੋ ਬੰਦ ਤਿੰਨ ਬੰਦ। ਮੈਂ ਯਤੀਮ ਹਾਂ ਨਿਆਸਰਾ ਰਹਿ ਗਿਆ ਹਾਂ, ਗੁਰੂ ਰਾਮਦਾਸ ਜੀ ਕਹਿੰਦੇ ਨੇ ਗੁਰੂ ਅਮਰਦਾਸ ਜੀ ਨੂੰ, ਉਹ ਉੱਤੋਂ ਗਰੀਬੀ ਵੀ ਅੰਤਾਂ ਦੀ ਛਾਈ ਹੋਈ ਏ, ਸੰਗੀ ਸਾਥੀ ਨਾ ਆਸਰਾ ਨਜ਼ਰ ਆਵੇ, ਓਟ ਤੁਸਾਂ ਦੇ ਚਰਨਾਂ ਦੀ ਲਾਈ ਹੋਈ ਏ। ਗੁਰਾਂ ਆਖਿਆ, ਗੁਰੂ ਅਮਰਦਾਸ ਜੀ ਇਹ ਗੱਲ ਸੁਣ ਕੇ ਨਾ ਅੱਗੋਂ ਗੁਰੂ ਰਾਮਦਾਸ ਜੀ ਨੂੰ ਕਹਿੰਦੇ ਹਨ, ਗੁਰਾਂ ਆਖਿਆ ਸੀਸ ਤੇ ਹੱਥ ਧਰ ਕੇ, ਨਿਆਣੀ ਉਮਰ ਪਰ ਗੱਲਾਂ ਸਿਆਣੀਆਂ ਨੇ, ਤੇਰੇ ਹਿੱਸੇ ਨੂੰ ਆਣੀਆਂ ਪਾਤਸ਼ਾਹੀਆਂ, ਤੂੰ ਜੋਤਾਂ ਇਲਾਹੀ ਜਗਾਣੀਆਂ ਨੇ। ਤੈਨੂੰ ਓਟ ਜੇ ਗੁਰੂ ਦਰਬਾਰ ਦੀ ਹੈ, ਲੋੜ ਸਾਨੂੰ ਵੀ ਨਿਸ਼ਚੇ ਤੇ ਪਿਆਰ ਦੀ ਹੈ। ਜਿਹੜਾ ਭਲਾ ਸਰਬੱਤ ਦਾ ਮੰਗਦਾ ਹੈ, ਲੋੜ ਸਾਨੂੰ ਵੀ ਐਸੇ ਕਿਰਦਾਰ ਦੀ ਹੈ। ਜਾਣੀ ਜਾਣ ਸੀ ਪਾਤਸ਼ਾਹ ਜਾਣਦੇ ਸੀ, ਇਹਨੇ ਜਗਤ ਜਲੰਦੇ ਨੂੰ ਤਾਰਨਾ ਹੈ। ਗੁਰੂ ਅਮਰਦਾਸ ਜੀ ਜਾਣੀ ਜਾਣ ਗੁਰੂ ਰਾਮਦਾਸ ਜੀ ਬਾਰੇ ਜਾਣਦੇ ਨੇ। ਮਾਣ ਦੇਣਾ ਹੈ ਇਹਨੇ ਨਿਮਾਣਿਆਂ ਨੂੰ, ਤਪਦੇ ਹਿਰਦੇ ਨੂੰ ਇਹਨਾਂ ਨੇ ਠਾਰਨਾ ਹੈ। ਮਾਣ ਦੇਣਿਆਂ ਮਾਣ ਦੇਣਾ ਹੈ ਇਹਨਾਂ ਨਿਮਾਣਿਆਂ ਨੂੰ, ਤਪਦੇ ਹਿਰਦੇ ਨੂੰ ਇਹਨਾਂ ਨੇ ਠਾਰਨਾ ਹੈ। ਕੋਲ ਸੱਦ ਕੇ ਆਖਿਆ ਸਤਿਗੁਰਾਂ ਨੇ, ਸੱਦਾ ਆ ਗਿਆ ਸੱਚਖੰਡ ਜਾਣ ਦਾ ਏ। ਗੁਰੂ ਅਮਰਦਾਸ ਜੀ ਦਾ ਸੱਦਾ ਆ ਰਿਹਾ। ਜਾਣ ਪਿੱਛੋਂ ਕੋਈ ਹਿਰਖ ਨਾ ਸੋਗ ਕਰਿਓ, ਇਹ ਵੇਲਾ ਜੋਤ ਚੋਂ ਜੋਤ ਜਗਾਉਣ ਦਾ ਏ। ਤੀਜੇ ਪਾਤਸ਼ਾਹ ਨੇ ਰਾਮਦਾਸ ਜੀ ਨੂੰ ਗੱਦੀ ਸੌਂਪ ਦਿੱਤੀ ਜ਼ਿੰਮੇਵਾਰੀਆਂ ਦੀ। ਚੌਥੀ ਜੋਤ ਗੁਰੂ ਨਾਨਕ ਦੀ ਹੋਈ ਪ੍ਰਗਟ, ਰੱਖ ਨੀਂਹ ਜਿਸ ਨਵੀਆਂ ਉਸਾਰੀਆਂ ਦੀ। ਚੌਥੀ ਜੋਤ ਪ੍ਰਗਟ ਹੋਈ ਗੁਰੂ ਨਾਨਕ ਦੀ, ਰੱਖ ਨੀਂਹ ਜਿਸ ਨਵੀਆਂ ਉਸਾਰੀਆਂ ਦੀ। ਇਸ ਪ੍ਰਕਾਰ ਗੁਰੂ ਅਮਰਦਾਸ ਜੀ ਮਹਾਰਾਜ ਜੋ ਹਨ ਜੋਤੀ ਜੋਤ ਸਮਾ ਜਾਂਦੇ ਹਨ ਤੇ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਗੁਰੂ ਰਾਮਦਾਸ ਜੀ ਨੂੰ ਬਿਠਾ ਜਾਂਦੇ ਹਨ। ਅਸੀਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਪ੍ਰਣਾਮ ਕਰਦੇ ਹਾਂ।